ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਸੇ ਫੈਸਲਾ ਕੀਤੇ ਗਏ ਇੰਤਕਾਲ ਦੇ ਵਿਰੁੱਧ ਅਪੀਲ ਕਰਨ ਦੀ ਜਿਹੜੀ ਮਿਆਦ ਆ, ਉਹ ਕਿੰਨਾ ਸਮਾਂ ਹੈ। ਲੈਂਡ ਰੈਵਨਿਊ ਐਕਟ 1887 ਦੀ ਧਾਰਾ 14 ਦੇ ਮੁਤਾਬਕ ਜਿਹੜੀ ਇਹ ਮਿਆਦ ਆਪਾਂ ਦੱਸਣ ਜਾ ਰਹੇ ਹਾਂ। ਪਹਿਲੀ ਸਥਿਤੀ ਦੇ ਵਿੱਚ 30 ਦਿਨ, ਜੇਕਰ ਤਹਿਸੀਲਦਾਰ ਦੇ ਫੈਸਲੇ ਦੇ ਖਿਲਾਫ ਅਪੀਲ ਹੈ ਜਿਹੜੀ ਉਹ ਐਸਡੀਐਮ ਜਾਂ ਸਹਾਇਕ ਕਲੈਕਟਰ ਦਰਜਾ ਪਹਿਲਾ ਦੇ ਪਾਸ ਕੀਤੀ ਜਾਣੀ ਹੋਵੇ। ਦੂਜੀ ਸਥਿਤੀ ਦੇ ਵਿੱਚ 60 ਦਿਨ, ਜੇਕਰ ਐਸਡੀਐਮ ਦੇ ਫੈਸਲੇ ਦੇ ਖਿਲਾਫ ਜਿਹੜੀ ਅਪੀਲ ਆ ਉਹ ਡੀਸੀ ਜਾਂ ਕਮਿਸ਼ਨਰ ਦੇ ਪਾਸ ਕੀਤੀ ਜਾਣੀ ਹੋਵੇ। ਤੀਜੀ ਸਥਿਤੀ ਦੇ ਵਿੱਚ 90 ਦਿਨ, ਜੇਕਰ ਕਮਿਸ਼ਨਰ ਦੇ ਫੈਸਲੇ ਦੇ ਖਿਲਾਫ ਅਪੀਲ ਐਫਸੀਆਰ ਪਾਸ ਕੀਤੀ ਜਾਣੀ ਹੋਵੇ। ਸੋ ਇਸੇ ਤਰ੍ਹਾਂ ਹੀ ਜੇਕਰ ਕਿਸੇ ਵੀ ਇੰਤਕਾਲ ਦੇ ਵਿਰੁੱਧ ਕੋਈ ਹੁਕਮ ਤਹਿਸੀਲਦਾਰ ਵੱਲੋਂ, ਐਸਡੀਐਮ ਵੱਲੋਂ ਜਾਂ ਕਮਿਸ਼ਨਰ ਵੱਲੋਂ ਪਾਸ ਹੋ ਜਾਂਦਾ ਹੈ, ਤਾਂ ਉਸ ਨੂੰ ਉੱਪਰਲੀ ਅਦਾਲਤ ਵਿੱਚ ਕਿਵੇਂ ਜਿਹੜੀ ਉਸ ਵਿਰੁੱਧ ਆਪਾਂ ਅਪੀਲ ਕਰ ਸਕਦੇ ਹਾਂ, ਅੱਜ ਆਪਾਂ ਉਸ ਬਾਰੇ ਗੱਲ ਕੀਤੀ ਹੈ। ਤਹਿਸੀਲਦਾਰ ਦੇ ਫੈਸਲੇ ਦੇ ਖਿਲਾਫ ਜਿਹੜੀ ਮਿਆਦ 30 ਦਿਨਾਂ ਦੇ ਅੰਦਰ, ਐਸਡੀਐਮ ਦੇ ਫੈਸਲੇ ਦੇ ਖਿਲਾਫ ਹੈ ਜਿਹੜੀ 60 ਤੇ ਜਿਹੜੀ ਕਮਿਸ਼ਨਰ ਦੇ ਫੈਸਲੇ ਦੇ ਖਿਲਾਫ ਹੈ 90 ਦਿਨ। ਤਹਿਸੀਲਦਾਰ ਦੇ ਫੈਸਲੇ ਦੀ ਜਿਹੜੀ ਆਪਾਂ ਅਪੀਲ ਕਰਨੀ ਉਹ ਐਸਡੀਐਮ ਪਾਸ ਅਤੇ ਐਸਡੀਐਮ ਦੇ ਫੈਸਲੇ ਦੀ ਅਪੀਲ ਹੈ ਜਿਹੜੀ ਉਹ ਕਮਿਸ਼ਨਰ ਪਾਸ ਅਤੇ ਕਮਿਸ਼ਨਰ ਦੇ ਫੈਸਲੇ ਦੀ ਅਪੀਲ ਹੈ ਜਿਹੜੀ ਉਹ ਐਫਸੀਆਰ ਪਾਸ ਕੀਤੀ ਜਾਂਦੀ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਦੇ ਉੱਤੇ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।